ਹੜ੍ਹਾਂ ਨੇ ਮਚਾਈ ਪੰਜਾਬ 'ਚ ਤਬਾਹੀ। ਦਰਿਆਵਾਂ ਦੇ ਪਾਣੀਆਂ ਨੇ ਪੰਜਾਬੀਆਂ ਦੀਆਂ ਡੋਬ ਦਿੱਤੀਆਂ ਆਸਾਂ। ਪਾਣੀ ਉਤਰਨ ਤੋਂ ਬਾਅਦ ਕਿਵੇਂ ਹੋਵੇਗਾ ਪੁਨਰਵਾਸ? ਹੜ੍ਹ ਪੀੜਤਾਂ ਲਈ ਪੁਨਰਵਾਸ ਬਣ ਜਾਵੇਗੀ ਵੱਡੀ ਚੁਣੌਤੀ। ਪੰਜਾਬ ਝੱਲ ਰਿਹਾ ਹੜ੍ਹਾਂ ਦੀ ਮਾਰ, ਸਾਰੇ ਪਾਸੇ ਪਾਣੀ ਹੀ ਪਾਣੀ ਹੈ। ਮਾਝਾ ਇਲਾਕਾ ਕਾਫੀ ਜ਼ਿਆਦਾ ਪ੍ਰਭਾਵ ਦੇ ਹੇਠ ਆਇਆ ਤੇ ਨਾਲ ਨਾਲ ਇਸ ਵੇਲੇ ਜੇ ਦੇਖਿਆ ਜਾਵੇ ਤਾਂ ਪੰਜਾਬ ਦੇ ਲਗਭਗ ਦਸ ਜਿਹੜੇ ਜ਼ਿਲ੍ਹੇ ਨੇ ਉਹ ਪਾਣੀ ਦੀ ਮਾਰ ਦੇ ਹੇਠ ਆ ਗਏ ਨੇ। ਤੇਰਾਂ ਸੌ ਤੇਈ ਤੋਂ ਜ਼ਿਆਦਾ ਪਿੰਡ ਇਸ ਲਪੇਟ ਵਿੱਚ ਆਏ ਨੇ। ਇਹ ਜਿਹੜੀਆਂ ਹਾਲਾਤ ਨੇ ਇਸ ਵੇਲੇ ਬਣੇ ਹੋਏ ਨੇ, ਇਹਨਾਂ ਸਾਰੇ ਹਾਲਾਤਾਂ ਦੇ ਵਿੱਚ ਪੁਨਰਵਾਸ ਯਾਨੀ ਕਿ ਦੁਬਾਰਾ ਮੁੜ ਜੀਵਨ ਦੀ ਲੀਹ ਦੇ ਉੱਤੇ ਆਉਣਾ ਕਿਤੇ ਨਾ ਕਿਤੇ ਬਹੁਤ ਮੁਸ਼ਕਲ ਜਾਪ ਰਿਹਾ। ਤੇ ਪਹਿਲਾਂ ਵੀ ਹੜ੍ਹਾਂ ਦੇ ਪ੍ਰਭਾਵਿਤ ਹੋਏ ਨੇ ਪੰਜਾਬ, ਫਿਰ ਉੱਠ ਕੇ ਖੜਾ ਹੋਇਆ ਆ। ਹੁਣ ਦੁਬਾਰਾ ਫਿਰ ਇੱਕ ਵਾਰ ਪਾਣੀ ਨੇ ਵੱਡੀ ਮਾਰ ਦਿੱਤੀ ਹੈ ਤੇ ਪੰਜਾਬੀ ਫਿਰ ਵੀ ਹੌਸਲੇ ਦੇ ਨਾਲ ਖੜੇ ਨੇ। ਪਰ ਬੇਸ਼ੱਕ ਹੌਸਲਾ ਵੱਡਾ ਹੈ ਤੇ ਪੰਜਾਬੀ ਜਿੱਤ ਵੀ ਜਾਣਗੇ, ਪਰ ਇਹ ਜ਼ਰੂਰ ਹੈ ਕਿ ਇਸ ਵੇਲੇ ਪੁਨਰਵਾਸ ਵੱਡੀ ਚੁਣੌਤੀ ਬਣ ਕੇ ਉਭਰੂਗਾ ਤੇ ਵੱਡੀਆਂ ਸਮੱਸਿਆਵਾਂ ਦਾ ਦੌਰ ਸ਼ੁਰੂ ਹੋਏਗਾ। ਕਿਵੇਂ ਕਰਨਗੇ ਪੰਜਾਬੀ ਇਹਨਾਂ ਸਾਰੀਆਂ ਗੱਲਾਂ ਦਾ ਸਾਹਮਣਾ? ਕੌਣ ਲਵੇਗਾ ਇਹਨਾਂ ਪੀੜਤਾਂ ਦੀ ਸਾਰ? ਲੋਕ ਕਿਵੇਂ ਆਉਣਗੇ ਮੁੜ ਆਪਣੀਆਂ ਲੀਹਾਂ ਦੇ ਉੱਤੇ? ਕਿਵੇਂ ਹੋਵੇਗਾ ਗੁਜ਼ਾਰਾ? ਕੌਣ ਬਣੇਗਾ ਸਹਾਰਾ? ਇਹਨਾਂ ਤਮਾਮ ਗੱਲਾਂ ਦਾ ਜ਼ਿਕਰ ਕਰਾਂਗੇ ਅਸੀਂ। ਜੁੜੇ ਰਹੋ ਸਾਂਝੀ ਸੋਚ ਟੀਵੀ ਦੇ ਨਾਲ। ਮੈਂ ਹਾਂ ਕਮਲਪਾਲ ਸਿੰਘ। ਇਸ ਵੇਲੇ ਜੇ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਹੜ੍ਹ ਨੇ ਤਬਾਹੀ ਮਚਾ ਦਿੱਤੀ ਹੈ। ਮਾਝਾ ਇਲਾਕਾ ਲਗਭਗ ਕਾਫੀ ਹੱਦ ਤੱਕ ਪ੍ਰਭਾਵਿਤ ਹੋਇਆ। ਤੇਰਾਂ ਸੌ ਤੇਈ ਪਿੰਡ ਪੰਜਾਬ ਦੇ ਵਿੱਚ, ਉਸ ਤੋਂ ਵੀ ਜ਼ਿਆਦਾ ਕਿਤੇ ਦੱਸੇ ਜਾ ਰਹੇ ਨੇ ਜਿਹੜੇ ਕਿ ਇਸ ਹੜ੍ਹ ਦੇ ਵਿੱਚ ਮਾਰ ਹੇਠ ਆ ਗਏ ਨੇ। ਵੱਡੀ ਪੱਧਰ ਦੇ ਉੱਤੇ ਤਬਾਹੀ ਜਿਹੜੀ ਹੈ ਉਹ ਹੋਈ ਆ, ਰਿਕਾਰਡ ਵੀ ਟੁੱਟ ਗਏ ਨੇ। ਤੇ ਜੇ ਦੇਖਿਆ ਜਾਵੇ ਤਾਂ ਇਸ ਵੇਲੇ ਪੰਜਾਬ ਦੇ ਵਿੱਚ ਜਿਹੜੀ ਸਰਹੱਦੀ ਬੈਲਟ ਹੈ ਉਹ ਸਾਰੀ ਸਰਹੱਦੀ ਬੈਲਟ ਪਾਣੀ ਦੀ ਮਾਰ ਹੇਠ ਹੈ ਤੇ ਉੱਥੇ ਇਸ ਵੇਲੇ ਪੁਨਰਵਾਸ ਕਰਨਾ ਕਿਤੇ ਨਾ ਕਿਤੇ ਵੱਡੀਆਂ ਚੁਣੌਤੀਆਂ ਵੀ ਜਾਪ ਰਹੀਆਂ ਨੇ। ਇਹ ਸਾਰੀਆਂ ਗੱਲਾਂ ਵਿੱਚ ਜ਼ਿਕਰ ਜੇ ਸਭ ਤੋਂ ਪਹਿਲਾਂ ਕਰੀਏ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ, ਤਾਂ ਪਾਣੀ ਦੀ ਮਾਰ ਦੇ ਹੇਠ ਇੱਕ ਹਫ਼ਤਾ ਲਗਭਗ ਉਹ ਰਿਹਾ ਤੇ ਪਾਣੀ ਨੇ ਪੂਰਾ ਕਹਿਰ ਮਚਾਇਆ। ਰਾਵੀ ਨੇ ਗੁਰਦਾਸਪੁਰ ਦੇ ਨਾਲ ਨਾਲ ਤੇ ਦੂਜੇ ਪਾਸੇ ਲੱਗਦਾ ਇਲਾਕਾ ਉਸ ਨੂੰ ਵੀ ਜਿਹੜਾ ਕਾਫੀ ਹੱਦ ਤੱਕ ਮਾਰ ਕੀਤੀ ਹੈ ਤੇ ਗੁਰਦਾਸਪੁਰ, ਪਠਾਨਕੋਟ ਇਹ ਸਾਰੇ ਜ਼ਿਲ੍ਹੇ ਉਸ ਦੇ ਨਾਲ ਜੁੜੇ। ਤੇ ਉਸ ਤੋਂ ਬਾਅਦ ਜੇ ਹੁਣ ਅਸੀਂ ਅਗਲੀ ਗੱਲ ਕਰ ਲੈਂਦੇ ਹਾਂ, ਰਾਵੀ ਨੇ ਜਿਹੜਾ ਉੱਥੇ ਕਹਿਰ ਮਚਾਇਆ ਤੇ ਉਸ ਦੇ ਵਿੱਚ ਜਿਹੜਾ ਹੁਣ ਲੰਮਾ ਆਉਣ ਵਾਲਾ ਸਮਾਂ ਹੋਏਗਾ ਉਹਦੇ ਵਿੱਚ ਹੜ੍ਹ ਪੀੜਤਾਂ ਦੇ ਲਈ ਜਿਹੜੇ ਲੋਕ ਨੇ ਉਹਨਾਂ ਲਈ ਬੇਹੱਦ ਮੁਸ਼ਕਲਾਂ ਤੇ ਚੁਣੌਤੀਆਂ ਭਰਿਆ ਸਮਾਂ ਜਿਹੜਾ ਹੁਣ ਉਹ ਸ਼ੁਰੂ ਹੋਣ ਵਾਲਾ ਹੈ। ਬੇਸ਼ੱਕ ਹੁਣ ਵੱਖ-ਵੱਖ ਪਿੰਡਾਂ ਦੇ ਵਿੱਚੋਂ ਰਾਵੀ ਦਰਿਆ ਦੇ ਪਾਣੀ ਨੇ ਵਾਪਸੀ ਕਰ ਲਈ ਹੈ, ਪਰ ਪਾਣੀ ਦੀ ਮਾਰ ਹੇਠ ਆਏ ਜਿਹੜੇ ਪਿੰਡ ਨੇ ਉਹਨਾਂ ਦਾ ਮੰਜ਼ਰ ਦੇਖਣ ਵਾਲਾ ਬਹੁਤ ਦੁਖਦਾਈ ਹੈ, ਬੇਹੱਦ ਖੌਫਨਾਕ ਹੈ। ਜਿੱਥੇ ਪਾਣੀ ਸੁੱਕਣ ਦੇ ਬਾਅਦ ਇੱਕ ਦਸ਼ਮਲਵ ਪੰਜ ਪੀੜਤ ਜਿਹੜੇ ਲੋਕ ਨੇ ਉਹ ਵੱਡੀ ਗੰਭੀਰ ਸਮੱਸਿਆਵਾਂ ਦੇ ਦੌਰ ਚੋਂ ਉਹ ਲੰਘਣਗੇ ਤੇ ਉਹਨਾਂ ਦਾ ਦੌਰ ਇਸ ਵੇਲੇ ਮੁਸ਼ਕਲਾਂ ਦਾ ਸ਼ੁਰੂ ਹੋ ਚੁੱਕਾ। ਜਿਵੇਂ ਜਿਵੇਂ ਪਾਣੀ ਹੁਣ ਵਾਪਸੀ ਕਰੇਗਾ ਜਾਂ ਕਹਿ ਲਈਏ ਕਿ ਪਾਣੀ ਉਤਰੇਗਾ, ਉਸ ਤੋਂ ਬਾਅਦ ਜਿਹੜੀਆਂ ਮੁਸ਼ਕਲਾਂ ਦਰਪੇਸ਼ ਆਉਣੀਆਂ ਨੇ ਉਹ ਵੱਡੇ ਪੱਧਰ ਦੀਆਂ ਹੋਣਗੀਆਂ।
ਜੇ ਵੇਖਿਆ ਜਾਵੇ ਤਾਂ ਵੱਖ-ਵੱਖ ਪਿੰਡਾਂ ਦੇ ਲੋਕ ਪਾਣੀ ਸੁੱਕਣ ਦੇ ਬਾਵਜੂਦ ਆਪਣੇ ਘਰਾਂ ਦੇ ਵਿੱਚ ਰਹਿਣ ਦੇ ਸਮਰੱਥ ਨਹੀਂ ਹੈਗੇ, ਕਿਉਂਕਿ ਘਰਾਂ ਦੇ ਜਿਹੜੇ ਵਿਹੜੇ ਨੇ, ਫਰਸ਼ ਨੇ, ਉਹ ਇੰਨੀ ਗੰਦਗੀ ਨਾਲ ਭਰ ਚੁੱਕੇ ਨੇ ਕਿ ਜਿੱਥੇ ਰਹਿਣਾ ਤਾਂ ਦੂਰ, ਸਗੋਂ ਕੁਝ ਮਿੰਟ ਖੜ੍ਹੇ ਹੋਣਾ ਵੀ ਬੇਹੱਦ ਮੁਸ਼ਕਲ ਜਾਪ ਰਿਹਾ। ਘਰਾਂ ਦੇ ਵਿੱਚ ਕਈ ਤਰ੍ਹਾਂ ਦੇ ਜ਼ਹਿਰੀਲੇ ਕੀੜੇ ਮਕੌੜੇ, ਸੱਪ ਸਰੁੰਡ ਉਹ ਆਸ-ਪਾਸ ਲਗਭਗ ਉੱਥੇ ਘੁੰਮਦੇ ਰਹਿਣਗੇ ਤੇ ਅਜੇ ਵੀ ਬਹੁਤ ਸਾਰੇ ਲੋਕ ਆਪਣੇ ਘਰਾਂ ਦੀਆਂ ਛੱਤਾਂ ਦੇ ਉੱਪਰ ਤੰਬੂ ਲਗਾ ਕੇ ਰਹਿਣ ਲਈ ਮਜਬੂਰ ਹੋਏ ਪਏ ਨੇ, ਜਿਨ੍ਹਾਂ ਦੇ ਜੇਕਰ ਅੱਜ ਦੇ ਹਾਲਾਤ ਵਿੱਚ ਮੀਂਹ ਫਿਰ ਦੁਬਾਰਾ ਪੈ ਜਾਂਦਾ ਤਾਂ ਉਹਨਾਂ ਦੀ ਇੱਕ ਹੋਰ ਵੱਡੀ ਸਮੱਸਿਆ ਬਣ ਕੇ ਉੱਭਰਦਾ। ਤਾਂ ਇਹਨਾਂ ਪਿੰਡਾਂ ਵਿੱਚ ਲੋਕਾਂ ਦੀ ਜਿਹੜੀ ਹਾਲਤ ਹੈ ਉਹ ਤਰਸਯੋਗ ਹਾਲਤ ਬਣੀ ਹੋਈ ਹੈ ਤੇ ਉਹਨੂੰ ਦੇਖ ਕੇ ਇੱਕ ਵਾਰ ਫਿਰ ਵਿਅਕਤੀ ਜਿਹੜਾ ਉਹ ਕੁਦਰਤ ਦੇ ਇਸ ਕਹਿਰ ਨੂੰ ਕੋਸਦਾ ਹੀ ਨਜ਼ਰ ਆਉਂਦਾ ਤੇ ਕਿਤੇ ਨਾ ਕਿਤੇ ਕੁਦਰਤ ਨਾਲ ਸ਼ਿਕਵਾ ਵੀ ਕਰਦਾ ਨਜ਼ਰ ਆਉਂਦਾ। ਇੱਕ ਪਾਸੇ ਕੁਦਰਤ ਦਾ ਕਹਿਰ ਹੈ, ਦੂਜੇ ਪਾਸੇ ਦਰਿਆਵਾਂ ਦਾ ਵਹਾਅ ਹੈ। ਤੇ ਇਸ ਦੇ ਨਾਲ ਜੇ ਹੁਣ ਦੇਖਿਆ ਜਾਵੇ ਤਾਂ ਇਸ ਵੇਲੇ ਹੜ੍ਹ ਪੀੜਤ ਜਿਹੜੇ ਪਿੰਡ ਨੇ ਉਹਨਾਂ ਵਿੱਚ ਸਭ ਤੋਂ ਵੱਡਾ ਨੁਕਸਾਨ ਫਸਲਾਂ ਦਾ ਹੋਇਆ, ਜਿੱਥੇ ਫਸਲ ਪੂਰੀ ਤਰ੍ਹਾਂ ਬਰਬਾਦ ਹੋ ਚੁੱਕੀ ਹੈ ਤੇ ਜਿੱਥੇ ਕਿ ਬੜੀ ਮਿਹਨਤ ਨਾਲ ਕਿਸਾਨਾਂ ਨੇ ਆਪਣੀ ਮਿਹਨਤ ਕੀਤੀ, ਆਪਣਾ ਪੈਸਾ ਵੀ ਜਿਹੜਾ ਉਸ ਉੱਤੇ ਖਰਚਿਆ ਤੇ ਆਪਣੀਆਂ ਇੱਕ ਆਸਾਂ ਉਮੀਦਾਂ ਜਗਾਈਆਂ ਕਿ ਫਸਲ ਤੋਂ ਬਾਅਦ ਉਹ ਆਪਣੇ ਫਲਾਣਾ ਕੰਮ ਕਰਨਗੇ, ਫਲਾਣਾ ਕੰਮ ਕਰਨਗੇ, ਪਰ ਇਸ ਵੇਲੇ ਹੜ੍ਹ ਨੇ ਉਹਨਾਂ ਦੀਆਂ ਸਾਰੀਆਂ ਉਮੀਦਾਂ ਦੇ ਉੱਤੇ ਪਾਣੀ ਫੇਰ ਦਿੱਤਾ ਜਾਂ ਕਹਿ ਲਈਏ ਕਿ ਆਸਾਂ ਪਾਣੀ ਦੇ ਵਿੱਚ ਡੁੱਬ ਗਈਆਂ ਨੇ। ਤਾਂ ਇਸ ਵੇਲੇ ਸਭ ਤੋਂ ਜ਼ਿਆਦਾ ਫਸਲਾਂ ਦਾ ਨੁਕਸਾਨ ਹੋਇਆ, ਉਹਨਾਂ ਤੋਂ ਜਿਹੜੀ ਹੋਣ ਵਾਲੀ ਆਮਦਨ ਹੈ ਉਹਦੇ ਉੱਤੇ ਕਿਸਾਨ ਜਿਹੜੇ ਨਿਰਭਰ ਕਰਦੇ ਨੇ, ਪਰ ਇਸ ਵੇਲੇ ਜਿਹੜੀ ਉਹਨਾਂ ਦੀ ਆਮਦਨ ਦਾ ਵਸੀਲਾ, ਉਹ ਜਿਹੜਾ ਵਸੀਲਾ ਸੀ ਇਸ ਵੇਲੇ ਟੁੱਟ ਗਿਆ, ਕਿਉਂਕਿ ਜੋ ਆਮਦਨ ਉਹਨਾਂ ਨੂੰ ਹੋਣੀ ਸੀ ਉਹ ਖਤਮ ਹੋ ਚੁੱਕੀ ਹੈ। ਇਸ ਗੱਲਾਂ ਨੂੰ ਲੈ ਕੇ ਬਹੁਤੇ ਕਿਸਾਨ ਚਿੰਤਾਵਾਂ ਦੇ ਵਿੱਚ ਨੇ, ਪਰ ਕਈ ਥਾਵਾਂ ਦੇ ਉੱਤੇ ਹੌਸਲੇ ਬਹੁਤ ਬੁਲੰਦ ਨੇ ਕਿ ਕੋਈ ਗੱਲ ਨਹੀਂ, ਹੋ ਗਿਆ, ਅਸੀਂ ਦੁਬਾਰਾ ਉੱਠ ਕੇ ਫਿਰ ਖੜ੍ਹੇ ਹੋ ਜਾਵਾਂਗੇ। ਇਹ ਵੱਡੇ ਪੰਜਾਬ ਦੇ ਇੱਕ ਪੰਜਾਬੀਆਂ ਦੇ ਜਿੰਦਾ ਦਿਲੀ ਦਾ ਸਬੂਤ ਹੈ ਕਿ ਪੰਜਾਬੀ ਜਲਦੀ ਆਪਣਾ ਢਹਿ ਢੇਰੀ ਨਹੀਂ ਢਾਉਂਦੇ ਤੇ ਫਿਰ ਕਿਤੇ ਮਰ ਮਰ ਕੇ ਜੀਵੜੇ ਹੁੰਦੇ ਨੇ ਤੇ ਮਰ ਮਰ ਕੇ ਦੁਬਾਰਾ ਫਿਰ ਇਹ ਉੱਥੇ ਆ ਖੜ੍ਹੇ ਹੁੰਦੇ ਨੇ। ਫਸਲਾਂ ਦੀ ਬੇਸ਼ੱਕ ਤਬਾਹੀ ਵੱਡੇ ਪੱਧਰ ਤੇ ਹੋਈ ਹੈ, ਬਰਬਾਦੀ ਹੈ, ਪਰ ਫਿਰ ਵੀ ਆਉਣ ਵਾਲੇ ਸਮੇਂ ਦੇ ਵਿੱਚ ਆਪਣੇ ਆਰਥਿਕ ਲੋੜਾਂ ਨੂੰ ਇਹ ਕਿਵੇਂ ਪੂਰੀਆਂ ਕਰਨਗੇ, ਇਹ ਵੱਡਾ ਸਵਾਲ ਬਣ ਜਾਂਦਾ ਹੈ। ਹੁਣ ਜੇ ਗੱਲ ਕਰੀਏ ਦੂਜੇ ਪਾਸੇ ਜਿਹੜੇ ਆਮ ਤੌਰ ਤੇ ਦੁਕਾਨਦਾਰ ਨੇ, ਉਹਨਾਂ ਦੁਕਾਨਦਾਰਾਂ ਲਈ ਵੀ ਜਿਹੜੀ ਇਹ ਬੇਹੱਦ ਚਿੰਤਾ ਇਸ ਵੇਲੇ ਬਣੀ ਹੋਈ ਆ, ਕਿਉਂਕਿ ਉਹ ਡੁੱਬੇ ਚਿੰਤਾ 'ਚ ਇਸ ਕਰਕੇ ਕਿਉਂਕਿ ਹੜ੍ਹ ਦੀ ਮਾਰ ਦੇ ਹੇਠ ਜਿਹੜੇ ਪਿੰਡ ਆਏ ਨੇ, ਕਸਬੇ ਆਏ ਨੇ, ਸ਼ਹਿਰ ਆਏ ਨੇ, ਉੱਥੇ ਦੁਕਾਨਦਾਰ ਵੀ ਵੱਡੀ ਮੰਦਹਾਲੀ ਦੇ ਦੌਰ ਵਿੱਚ ਨੇ, ਕਿਉਂਕਿ ਜਿੱਥੇ ਜਿੱਥੇ ਪਾਣੀ ਗਿਆ ਉੱਥੇ ਸਾਰੇ ਦੁਕਾਨਦਾਰਾਂ ਦਾ ਦੁਕਾਨਦਾਰੀ ਠੱਪ ਹੋ ਗਈ ਹੈ, ਜਿਨ੍ਹਾਂ ਦੀਆਂ ਨਾ ਸਿਰਫ ਦੁਕਾਨਾਂ ਹੀ ਬਰਬਾਦ ਹੋਈਆਂ, ਘਰ ਵੀ ਬਰਬਾਦ ਹੋਏ, ਸਗੋਂ ਦੁਕਾਨਾਂ ਦੇ ਵਿੱਚ ਪਿਆ ਕੀਮਤੀ ਸਮਾਨ ਹੜ੍ਹਾਂ ਦੀ ਭੇਟ ਚੜ੍ਹ ਗਿਆ। ਉਹ ਸਾਰਾ ਸਮਾਨ ਬਿਲਕੁਲ ਖਰਾਬ ਹੋ ਚੁੱਕਿਆ। ਦੁਕਾਨਦਾਰਾਂ ਨੂੰ ਵੀ ਇਹ ਹੁਣ ਡਰ ਸਤਾ ਰਿਹਾ ਕਿ ਆਪਣੇ ਕਾਰੋਬਾਰਾਂ ਨੂੰ ਮੁੜ ਉਹ ਕਿਵੇਂ ਲੀਹ ਦੇ ਉੱਤੇ ਲੈ ਕੇ ਆਉਣਗੇ, ਕਿਵੇਂ ਖੜ੍ਹਾ ਕਰਨਗੇ, ਕਿਸੇ ਨੇ ਕਿਸ ਤਰੀਕੇ ਨਾਲ ਆਪਣੀ ਦੁਕਾਨ ਚਲਾਈ, ਕਿਸੇ ਨੇ ਕਿਸੇ ਢੰਗ ਦੇ ਨਾਲ, ਪਰ ਇਸ ਵੇਲੇ ਜ਼ਿੰਦਗੀ ਮੁੜ ਲੀਹਾਂ ਦੇ ਉੱਤੇ ਆ ਜਾਏਗੀ, ਇਹ ਵੱਡੀ ਚਿੰਤਾ ਦਾ ਵਿਸ਼ਾ ਹੈ।
ਘਰਾਂ ਦੇ ਵਿੱਚ ਲੋਕਾਂ ਦੇ ਵੱਲੋਂ ਪੂਰੀ ਜਿਹੜੀ ਮਿਹਨਤ ਦੇ ਨਾਲ ਬਣਾਇਆ ਗਿਆ ਸਾਜੋ ਸਮਾਨ ਸੀ, ਉਹ ਵੀ ਪਾਣੀ ਨੇ ਆਪਣੀ ਲਪੇਟ ਦੇ ਵਿੱਚ ਲੈ ਕੇ ਖਤਮ ਕਰ ਦਿੱਤਾ। ਤੇ ਹਰ ਹਾਲਾਤ ਜਿਹੜੇ ਇਸ ਵੇਲੇ ਇਹ ਬਣੇ ਹੋਏ ਨੇ ਕਿ ਲੋਕਾਂ ਕੋਲ ਘਰਾਂ ਵਿੱਚ ਸੌਣ ਦੇ ਲਈ ਆਪਣੇ ਮੰਜੇ ਜਾਂ ਬੈੱਡ ਵੀ ਨਹੀਂ ਬਚੇ ਤੇ ਬੈੱਡ ਪਾਣੀ ਦੀ ਮਾਰ ਹੇਠ ਆ ਚੁੱਕੇ ਨੇ, ਖਰਾਬ ਹੋ ਚੁੱਕੇ ਨੇ। ਜਿੰਨਾ ਵੀ ਫਰਨੀਚਰ ਸੀ, ਸੋਫੇ ਸੀ ਜਾਂ ਹੋਰ ਕੀਮਤੀ ਸਮਾਨ ਸੀ, ਉਹ ਸਾਰਾ ਪਾਣੀ ਦੀ ਮਾਰ ਤੋਂ ਬਚ ਨਹੀਂ ਸਕਿਆ ਤੇ ਪਾਣੀ ਦੀ ਮਾਰ ਹੇਠ ਆ ਗਿਆ। ਇੱਕ ਘਰ ਬਣਾਉਣ ਦੇ ਲਈ ਵਿਅਕਤੀ ਨੂੰ ਸਾਰੀ ਉਮਰ ਲੱਗ ਜਾਂਦੀ ਹੈ ਤੇ ਕਈ ਥਾਵਾਂ ਦੇ ਉੱਤੇ ਤਾਂ ਉਹ ਸਾਰੇ ਜਿਹੜੇ ਘਰ ਨੇ ਉਹ ਢਹਿ ਢੇਰੀ ਹੋ ਗਏ ਨੇ ਤੇ ਕਈ ਹਾਲਾਤਾਂ ਦੇ ਵਿੱਚ ਇਹੋ ਜਿਹੇ ਨੇ ਕਿ ਜਿੱਥੇ ਕੁਝ ਬਚਿਆ ਹੀ ਨਹੀਂ। ਤਾਂ ਇਹ ਵੱਡੀ ਮਾਰ ਜਿਹੜੀ ਇਸ ਵੇਲੇ ਪੰਜਾਬੀਆਂ ਨੂੰ ਪਈ ਹੈ ਤੇ ਮਾਝੇ ਇਲਾਕੇ ਨੂੰ ਜ਼ਿਆਦਾ ਤੌਰ ਦੇ ਉੱਤੇ ਪਈ, ਸਰਹੱਦੀ ਜਿਹੜੇ ਜ਼ਿਲ੍ਹੇ ਨੇ ਉਹਨਾਂ ਵਿੱਚ ਵੱਡੀ ਮਾਰ ਜਿਹੜੀ ਹੈ ਇਹ ਦਰਿਆਵਾਂ ਨੇ ਕੀਤੀ ਹੈ। ਤੇ ਹੁਣ ਜੇ ਦੇਖਿਆ ਜਾਵੇ ਇਸ ਵੇਲੇ ਅਗਲੀ ਗੱਲ ਕਰੀਏ ਤਾਂ ਵੱਖ-ਵੱਖ ਜਿਹੜੀ ਸਮੱਗਰੀ ਆ ਹੁਣ ਦੀ ਲੋੜ ਪੈਣੀ ਹੈ, ਕਿਵੇਂ ਇਹ ਦੌਰ ਜਿਹੜਾ ਹੁਣ ਹੜ੍ਹ ਪੀੜਤਾਂ ਦੇ ਲਈ ਸ਼ੁਰੂ ਹੋਣਾ ਹੈ, ਗੰਭੀਰ ਸਮੱਸਿਆਵਾਂ ਪੈਦਾ ਹੋਣਗੀਆਂ, ਬਿਮਾਰੀਆਂ, ਮੱਖੀਆਂ, ਮੱਛਰ, ਮਲੇਰੀਆ ਤੇ ਹੋਰ ਜਿਹੜੀਆਂ ਕਿਸੇ ਵੀ ਤਰੀਕੇ ਦਾ ਪਾਣੀ ਦੇ ਨਾਲ ਹੋਣ ਵਾਲੀਆਂ ਬਿਮਾਰੀਆਂ ਨੇ ਉਹ ਇਸ ਵੇਲੇ ਉਜਾਗਰ ਹੋ ਜਾਣਗੀਆਂ ਤੇ ਲੋਕਾਂ ਨੂੰ ਇਸ ਵੇਲੇ 'ਚ ਬਹੁਤ ਆਪਣਾ ਧਿਆਨ ਰੱਖਣ ਦੀ ਲੋੜ ਹੋਏਗੀ ਤੇ ਆਪਣੇ ਬੱਚਿਆਂ ਨੂੰ, ਛੋਟੇ ਛੋਟੇ ਬੱਚਿਆਂ ਨੂੰ, ਹਰ ਚੀਜ਼ਾਂ ਨੂੰ ਬੜੇ ਸਾਵਧਾਨੀ ਨਾਲ ਉਹਨਾਂ ਨੂੰ ਵਰਤ ਕਹਿ ਸਕਦੇ ਵੀ ਰੱਖਣਾ ਪਏਗਾ। ਤੇ ਜੇ ਦੇਖਿਆ ਜਾਵੇ ਤਾਂ ਹੜ੍ਹ ਪੀੜਤ ਜਿਹੜੇ ਲੋਕ ਨੇ ਇਸ ਲਈ ਮੌਕੇ 'ਤੇ ਜਿੱਥੇ ਪਾਣੀ ਤੇ ਭੋਜਨ ਦੀ ਉਹਨਾਂ ਦੀ ਵੱਡੀ ਜ਼ਰੂਰਤ ਆ, ਉਹਦੇ ਨਾਲ ਹੀ ਪਸ਼ੂਆਂ ਦਾ ਚਾਰਾ ਉਹ ਵੱਡੀ ਮੰਗ ਹੈ, ਕਿਉਂਕਿ ਪਸ਼ੂਆਂ ਦੇ ਚਾਰੇ ਦੇ ਨਾਲ ਹੀ ਉਹਨਾਂ ਨੂੰ ਦੁੱਧ ਮਿਲਣਾ, ਜੇਕਰ ਕੋਈ ਹੋਰ ਚੀਜ਼ ਨਾ ਮਿਲੇ ਪਰ ਦੁੱਧ ਨਾਲ ਵੀ ਇਨਸਾਨ ਕਿਤੇ ਨਾ ਕਿਤੇ ਗੁਜ਼ਾਰਾ ਕਰ ਜਾਂਦਾ, ਪਰ ਇਸ ਵੇਲੇ ਉਹ ਤੋਂ ਵੀ ਉਹ ਮੁਹਤਾਜ ਨੇ। ਇਸ ਮੌਕੇ ਵੱਖ-ਵੱਖ ਸਮਾਜ ਸੇਵੀਆਂ ਜਥੇਬੰਦੀਆਂ ਜਿਹੜੀਆਂ ਉਹ ਪ੍ਰਸ਼ਾਸਨ ਵੀ ਨਾਲ ਹੈ, ਉਹਨਾਂ ਲੋਕਾਂ ਦੀ ਮਦਦ ਲਈ ਬਹੁਤ ਸਾਰਾ ਰਾਸ਼ਨ ਤੇ ਹੋਰ ਸਮਾਨ ਉਹਨਾਂ ਤੱਕ ਪਹੁੰਚਾ ਰਿਹਾ, ਪਰ ਉਸ ਤੋਂ ਇਲਾਵਾ ਵੀ ਜਿਹੜੇ ਲੋਕ ਨੇ ਉਹ ਪੁਨਰਵਾਸ ਦੇ ਲਈ ਉਹਨਾਂ ਕੋਲੇ ਹੋਰ ਕਈ ਤਰ੍ਹਾਂ ਦੀਆਂ ਸਹੂਲਤਾਂ ਤੇ ਵਸਤੂਆਂ ਤੋਂ ਅਜੇ ਵੀ ਵਾਂਝੇ ਨੇ ਜਿਹੜੀਆਂ ਉਹਨਾਂ ਦੇ ਜੀਵਨ ਲਈ ਜ਼ਰੂਰੀ ਨੇ। ਪਸ਼ੂਆਂ ਦੇ ਚਾਰੇ ਤੇ ਜਿਹੜਾ ਪੀਣ ਵਾਲਾ ਪਾਣੀ ਹੈ ਉਹਦੇ ਲਈ ਟੈਂਕਰ ਉਪਲਬਧ ਕਰਵਾਏ ਜਾਣ ਦੀ ਸਖਤ ਲੋੜ ਹੈ ਕਿ ਪਾਣੀ ਦੀ ਹੁਣ ਬਹੁਤਾਤ ਮਤਲਬ ਕਿ ਉਹਨਾਂ ਨੂੰ ਜ਼ਿਆਦਾ ਲੋੜ ਪਏਗੀ, ਕਿਉਂਕਿ ਨਲਕੇ ਨੁਲਕੇ ਸਾਰੇ ਪਾਣੀ ਹੇਠ ਆਉਣ ਕਾਰਨ ਉਹਨਾਂ 'ਚ ਪਾਣੀ ਭਰ ਜਾਂਦਾ, ਉਹਨਾਂ ਨੂੰ ਟਾਈਮ ਲੱਗਦਾ ਠੀਕ ਹੋਣ 'ਚ, ਮੋਟਰਾਂ ਸਾਰੀਆਂ ਇਸ ਵੇਲੇ ਖਰਾਬ ਹੋ ਚੁੱਕੀਆਂ ਹੁੰਦੀਆਂ ਨੇ। ਇਸੇ ਤਰ੍ਹਾਂ ਪੂਰੇ ਇਲਾਕੇ ਵਿੱਚ ਜਿਹੜੀ ਬਿਜਲੀ ਸਪਲਾਈ ਆ ਉਹ ਬੰਦ ਹੋਣ ਦੇ ਕਾਰਨ ਲੋਕਾਂ ਵੱਲੋਂ ਜਨਰੇਟਰਾਂ ਦੀ ਜਿਹੜੀ ਉਹਨਾਂ ਨੂੰ ਲੋੜ ਪਏਗੀ, ਉਹਨਾਂ ਦੀਆਂ ਜ਼ਰੂਰਤਾਂ ਨੇ, ਤਾਂ ਜੋ ਲੋਕ ਜਨਰੇਟਰ ਚਲਾ ਕੇ ਜਿਹੜਾ ਘੱਟੋ ਘੱਟ ਆਪਣੇ ਘਰਾਂ ਵਿੱਚ ਕਿਸੇ ਵੀ ਤਰੀਕੇ ਜਿਹੜੀਆਂ ਇਨਵਰਟਰ ਦੀਆਂ ਬੈਟਰੀਆਂ ਨੇ ਉਹਨਾਂ ਨੂੰ ਚਾਰਜ ਕਰ ਲੈਣ ਤੇ ਆਪਣੇ ਮੋਬਾਈਲ ਫੋਨ ਸਮੇਤ ਹੋਰ ਜ਼ਰੂਰੀ ਜਿਹੜੀ ਬਿਜਲੀ ਉਪਕਰਨ ਹੈ ਉਹ ਚਾਲੂ ਹਾਲਾਤ ਵਿੱਚ ਲਿਆ ਸਕਣ, ਤਾਂ ਜੋ ਦੁਨੀਆ ਜਿਹੜੇ ਦੂਜੇ ਪਾਸੇ ਜਿਨ੍ਹਾਂ 'ਚ ਹੜ੍ਹ ਨਹੀਂ ਹੈ ਉਹਨਾਂ ਲੋਕਾਂ ਨਾਲ ਸੰਪਰਕ 'ਚ ਆ ਸਕਣ ਤੇ ਲੋਕ ਉਹਨਾਂ ਦੀ ਮਦਦ ਕਰ ਸਕਣ। ਤੇ ਇਹ ਤੋਂ ਇਲਾਵਾ ਜੇ ਉਹਨਾਂ ਨੂੰ ਰਸਦ ਰਾਸ਼ਨ ਵਰ ਕੇ ਦਿੱਤਾ ਵੀ ਜਾਂਦਾ ਤਾਂ ਫਿਰ ਉਹ ਪਕਾਉਣਗੇ ਕਿੱਦਾਂ? ਇਸ ਲਈ ਉਹਦੇ ਲਈ ਛੋਟੇ ਛੋਟੇ ਸਿਲੰਡਰ, ਛੋਟੇ ਛੋਟੇ ਚੁੱਲ੍ਹਿਆਂ ਦੀ ਵੀ ਭਾਰੀ ਜ਼ਰੂਰਤ ਹੁਣ ਮਹਿਸੂਸ ਹੋਏਗੀ, ਕਿਉਂਕਿ ਜਿਹੜੇ ਸਿਲੰਡਰ ਜੇਕਰ ਕੋਈ ਲੋਕ ਬਚਾ ਸਕੇ ਤਾਂ ਉਹਨਾਂ ਨੇ ਬਚਾਇਆ, ਪਰ ਜਿਨ੍ਹਾਂ ਕੋਲੇ ਹਾਲਾਤ ਚੁੱਲ੍ਹੇ ਵੀ ਢਹਿ ਢੇਰੀ ਹੋ ਚੁੱਕੇ ਨੇ ਜਾਂ ਫਿਰ ਉਹ ਚੋੜੇ ਨੇ, ਉਹਨਾਂ ਥਾਵਾਂ ਦੇ ਉੱਤੇ ਵੀ ਰਾਸ਼ਨ ਨੂੰ ਪਕਾਉਣ ਦੇ ਲਈ ਕੋਈ ਨਾ ਕੋਈ ਚੁੱਲ੍ਹੇ ਸਾਧਨਾਂ ਦੀ ਲੋੜ ਪਏਗੀ, ਤਾਂ ਉਹ ਵੀ ਹੁਣ ਜਿਹੜੇ ਚੁੱਲ੍ਹੇ ਨੇ ਖਰਾਬ ਹੋ ਚੁੱਕੇ ਨੇ, ਉਹਨਾਂ ਦੀ ਜਿਹੜੀ ਹੁਣ ਇਹ ਲੋੜ ਵੀ ਕਿਤੇ ਨਾ ਕਿਤੇ ਹੋਊਗੀ। ਬੱਚਿਆਂ ਲਈ ਜਿਹੜੇ ਡਾਈਪਰ ਹੋਣਗੇ, ਸੈਨੇਟਰੀ ਨੈਪਕਿਨ ਹੋਣਗੇ, ਤਰਪਾਲਾਂ ਪਾਉਣ ਲਈ ਕੱਪੜੇ, ਤਾਂ ਬਿਜਲੀ ਠੀਕ ਕਰਨ ਲਈ ਇਲੈਕਟ੍ਰੀਸ਼ਨ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਇਸ ਵੇਲੇ ਲੋੜ ਦੇ ਅੰਦਰ ਆਉਣਗੀਆਂ, ਜਿਹੜੀਆਂ ਕਿ ਇਸ ਵੇਲੇ ਮੁੜ ਪੁਨਰਵਾਸ ਦੇ ਲਈ ਜ਼ਰੂਰੀ ਨੇ। ਤੇ ਜੇ ਦੇਖਿਆ ਜਾਵੇ ਜਿਹੜੀਆਂ ਬਹੁਤੀਆਂ ਇਮਾਰਤਾਂ ਪਾਣੀ ਦੇ ਜਿਹੜੀਆਂ ਮਾਰ ਹੇਠ ਆਈਆਂ, ਉਹਨਾਂ ਇਮਾਰਤਾਂ ਦੇ ਵਿੱਚ ਘਰਾਂ ਦੇ ਵਿੱਚ ਜਿਹੜੇ ਪਏ ਵੱਖ-ਵੱਖ ਟੋਏ ਨੇ, ਉਹਨਾਂ ਨੂੰ ਭਰਨ ਦੇ ਲਈ ਲੋਕਾਂ ਦੇ ਵੱਲੋਂ ਹੁਣ ਮਿੱਟੀ ਵੀ ਚਾਹੀਦੀ ਆ, ਰੇਤਾ, ਸੀਮਿੰਟ, ਬਜਰੀ, ਇੱਟਾਂ, ਸਾਰੀਆਂ ਮਿਸਤਰੀਆਂ, ਪਲੰਬਰਾਂ ਦੀ ਲੋੜ ਇਸ ਵੇਲੇ ਸਾਰਿਆਂ ਨੂੰ ਹੋਣੀ ਹੈ, ਕਿਉਂਕਿ ਹਰ ਚੀਜ਼ ਪਾਣੀ ਨਾਲ ਇਸ ਵੇਲੇ ਤਬਾਹ ਹੋ ਚੁੱਕੀ ਹੈ। ਗੰਦਗੀ ਦੀ ਸਫਾਈ ਕਰਨ ਲਈ ਇਸ ਮੌਕੇ ਝਾੜੂ, ਪ੍ਰੈਸ਼ਰ ਪੰਪ, ਪਾਣੀ ਵਾਲੇ ਟੈਂਕਰ, ਕਹੀਆਂ, ਖੁਰਪੇ ਤੇ ਬਾਲਟੀਆਂ ਦੀ ਵੀ ਲੋੜ ਪਊਗੀ, ਜਿਹੜੇ ਇਸ ਵੇਲੇ ਉਹਨਾਂ ਦੀਆਂ ਮੁਸ਼ਕਲਾਂ ਹੱਲ ਕਰਨਗੇ। ਤੇ ਇਹਨਾਂ ਸਭ ਤੋਂ ਜ਼ਿਆਦਾ ਜਿਹੜੀ ਅਹਿਮ ਚੀਜ਼ ਮੰਨੀ ਜਾ ਰਹੀ ਹੈ ਉਹ ਇਹ ਹੈ ਕਿ ਲੋਕ ਸਿਰਫ ਸਮਾਨ ਭੇਜਣ ਦੀ ਬਜਾਏ ਖੁਦ ਇਹਨਾਂ ਇਲਾਕਿਆਂ ਦੇ ਵਿੱਚ ਜਾ ਕੇ ਪੀੜਤ ਲੋਕਾਂ ਨਾਲ ਹੱਥੀਂ ਸੇਵਾ ਕਰਾਉਣ ਜਾਂ ਉਹਨਾਂ ਦੀ ਮਦਦ ਕਰਨ, ਉਹਨਾਂ ਨੂੰ ਦੁਬਾਰਾ ਮੁੜ ਪੁਨਰਵਾਸ ਦੇ ਲਈ, ਤੇ ਜਿਹੜੇ ਉਹਨਾਂ ਦੇ ਘਰ ਨੇ, ਹੋਰ ਇਮਾਰਤਾਂ ਨੇ, ਉਹ ਜਲਦੀ ਤੋਂ ਜਲਦੀ ਸਾਫ਼ ਹੋ ਸਕਣ ਤੇ ਲੋਕ ਮੁੜ ਆਪਣੀ ਆਮ ਜ਼ਿੰਦਗੀ ਸ਼ੁਰੂ ਕਰ ਸਕਣ। ਬਸ ਇੱਥੇ ਧਿਆਨ ਦੇਣ ਵਾਲੀ ਗੱਲ ਜ਼ਰੂਰ ਹੈ ਕਿ ਉਹਨਾਂ ਦੀ ਮਦਦ ਇਸ ਵੇਲੇ ਕੀਤੀ ਹੋਈ ਕਿਤੇ ਨਾ ਕਿਤੇ ਜੋ ਇਸ ਵੇਲੇ ਪੰਜਾਬ ਪਾਣੀ ਦੇ ਮਾਰ ਨੂੰ ਝੱਲ ਰਿਹਾ, ਹੜ੍ਹ ਪ੍ਰਭਾਵਿਤ ਇਲਾਕੇ ਨੇ, ਜਿੱਥੇ ਤੱਕ ਅਜੇ ਕੋਈ ਸਮਾਨ ਵੀ ਨਹੀਂ ਪਹੁੰਚ ਸਕਿਆ, ਇਹੋ ਜਿਹੇ ਵੀ ਕੋਈ ਇਲਾਕੇ ਵਿੱਚ ਹੈਗੇ ਨੇ ਪਿੰਡ ਨੇ ਜਾਂ ਜਿੱਥੇ ਵੀ ਪਹੁੰਚ ਨਹੀਂ ਪਾਏ, ਪਰ ਉਹਨਾਂ ਲਈ ਫਿਰ ਵੀ ਸਰਕਾਰ ਵੱਲੋਂ ਜਾਂ ਜਿਹੜੇ ਸ- ਸਮਾਜ ਸੇਵੀ ਸੰਸਥਾਵਾਂ ਨੇ ਉਹਨਾਂ ਵੱਲੋਂ ਹਰ ਕੋਨੇ ਤੱਕ ਪਹੁੰਚਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਕਿਸੇ ਢੰਗ ਨਾਲ ਉੱਥੇ ਪਹੁੰਚ ਕੇ ਲੋਕਾਂ ਦੀ ਮਦਦ ਕੀਤੀ ਜਾ ਸਕੇ। ਪਰ ਜੋ ਹੁਣ ਪੁਨਰਵਾਸ ਦੇ ਲਈ ਸਾਨੂੰ ਮੁਸ਼ਕਲਾਂ ਦਰਪੇਸ਼ ਆਉਣਗੀਆਂ, ਪੰਜਾਬੀਆਂ ਨੂੰ ਸਭ ਨੂੰ ਪਰਮਾਤਮਾ ਕਰੇ ਅਸੀਂ ਇਹ ਸੋਝੀ ਬੋਝੀ ਬਖਸ਼ੇ, ਤੇ ਸਭ ਨੂੰ ਇਹ ਵੀ ਅਸੀਂ ਆਪਣੇ ਵੱਲੋਂ ਵੀ ਅਪੀਲ ਕਰਦੇ ਹਾਂ ਕਿ ਜਿਹੜੀਆਂ ਹੁਣ ਮੁਸ਼ਕਲਾਂ ਖੜ੍ਹੀਆਂ ਹੋਣਗੀਆਂ, ਉਹਨਾਂ ਸਮੱਸਿਆਵਾਂ ਨੂੰ ਹੱਲ ਕਰਨ ਦੇ ਲਈ ਤੁਹਾਨੂੰ ਅੱਗੇ ਆਉਣ ਦੀ ਜ਼ਰੂਰਤ ਹੈ। ਉਸ ਲਈ ਪੰਜਾਬ ਹੀ ਪੰਜਾਬ ਦੇ ਨਾਲ ਖੜ੍ਹਿਆ ਤੇ ਕਿਸੇ ਨੇ ਵੀ ਮਦਦ ਜਿਹੜੀ ਹੈ ਕਰਨ ਦੀ ਪਹਿਲਾਂ ਕੋਸ਼ਿਸ਼ ਨਹੀਂ ਕੀਤੀ। ਹੋ ਸਕਦਾ ਲਾਹਨਤਾਂ ਪਈਆਂ ਹੋਣ ਤਾਂ ਉਸ ਤੋਂ ਬਾਅਦ ਕਿਤੇ ਅੱਗੇ ਆ ਗਏ ਹੋਣ, ਪਰ ਫਿਲਹਾਲ ਪੰਜਾਬ ਦੇ ਨਾਲ ਪੰਜਾਬ ਹੀ ਖੜ੍ਹਿਆ। ਤੇ ਉਸ ਤੋਂ ਬਾਅਦ ਜੋ ਹੁਣ ਮੁਸ਼ਕਲਾਂ ਸ਼ੁਰੂ ਹੋਣਗੀਆਂ, ਗੰਭੀਰ ਸਮੱਸਿਆਵਾਂ ਪੈਦਾ ਹੋਣਗੀਆਂ, ਉਹਦੇ ਲਈ ਤੁਹਾਨੂੰ ਸਾਰਿਆਂ ਨੂੰ ਅੱਗੇ ਆਉਣ ਦੀ ਲੋੜ ਹੈ ਤੇ ਉਹਨਾਂ ਨੂੰ ਅਸੀਂ ਦੁਬਾਰਾ ਪੁਨਰ ਜਿਹੜਾ ਵਾਸ ਉਹਨਾਂ ਦਾ ਕਰ ਸਕੀਏ, ਉਹਨਾਂ ਦੀ ਜ਼ਿੰਦਗੀ ਜੋ ਪਹਿਲਾਂ ਵਾਂਗ ਚੱਲ ਰਹੀ ਸੀ ਉਹਨਾਂ ਨੂੰ ਜਲਦੀ ਅਸੀਂ ਲੀਹਾਂ ਤੇ ਲੈ ਕੇ ਤਾਂ ਹੀ।